ਕਿਤੇ ਨਾ ਕਿਤੇ ਤੇ ਜਾ ਕੇ ਮੰਜ਼ਿਲ ਮਿਲੂਗੀ ਨਾ। ਜਦੋਂ ਮੈਂ ਇਹ ਕੰਮ 'ਚ ਪਿਆ, ਮੈਨੂੰ ਵੀ ਆਉਂਦਾ। ਕੱਢਤੀਆਂ ਗਾਵਾਂ ਬਾਹਰ, ਹੁਣ ਪਾ ਦੇਣਗੇ ਇਹ 'ਚ ਵੰਡ ਤੇ ਫੇਰ ਦੇਣਗੇ ਰਲਾ। ਮੈਂ ਆ ਪਾ ਲਿਆ ਵੱਛੀਆਂ ਦਾ ਦੁੱਧ, ਮੈਂ ਪੂਰੀ ਉੱਤੋਂ ਤੱਕ ਨਾ ਲੈਣਾ, ਪਾਉਣਾ ਹੋਰ ਤੇ ਇੰਨਾ ਹੀ। ਲਈ ਗੱਲ ਦੱਸਦਾ, ਚੱਲ ਹਰਮੀਤ ਨੇ ਧੋ ਲੈਣੀਆਂ ਮਸ਼ੀਨਾਂ। ਕਈ ਬੜਾ ਹੈਰਾਨ ਹੋਣਗੇ, ਗੁਰੂਆ ਤੁਸੀਂ ਇੰਨੀ ਤੜਕੇ ਉੱਠਦੇ ਹੋ, ਧੰਨ ਹੀ ਹੋ। ਚਵਾਈ ਦਾ ਕੰਮ ਹੋ ਗਿਆ ਡਨ, ਬਸ ਮਸ਼ੀਨ ਲਾਉਣੀ, ਉਹਦਾ ਦੁੱਧ ਪਾ ਦੇ ਇਹਦੇ ਵਿੱਚ। ਫਿਰ ਮੈਂ ਪਿਆ ਆਉਣਾ, ਤੂੰ ਮਸ਼ੀਨਾਂ ਧੋ ਲਾ। ਜੀ ਪਹਿਲੀ ਵਾਰੀ ਲੱਗੇ ਆ ਲਾਉਣ, ਬਾਕੀ ਵੇਖੋ ਹੁਣ ਕੀ ਬਣਦਾ। ਖੋਲ੍ਹਤਾ ਬੂਹਾ ਇਹਨਾਂ ਦਾ, ਹੁਣ ਜਾਣਾ ਭੱਜੀਆਂ ਹੋਣਾ ਵਾ। ਇੱਕ ਟੀਕੇ ਟੂਕੇ ਲਾ, ਬਾਕੀ ਚੱਲਣ ਦੇ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ, Numberdar Farm 'ਚ। ਕਰਨੇ ਆ ਚਵਾਈ, ਚਵਾਈ ਦਾ ਹੋਇਆ ਟਾਈਮ। ਬਾਕੀ ਚਲੋ ਤੁਹਾਨੂੰ ਮਿਲਦੇ ਆ ਅੱਗੇ ਅੱਗੇ, ਕੋਈ ਦਿੰਨੇ ਆ ਅਪਡੇਟ। ਵਲੌਗ ਇੱਕ ਦੋ ਦਿਨ ਛੱਡ ਕੇ ਆਪਾਂ ਤਾਂ ਪਾਉਂਦੇ ਆ, ਵਲੌਗ ਬਣ ਨਹੀਂ ਦਏ, ਕੰਮ ਇਦਾਂ ਥੋੜਾ ਬਹੁਤਾ ਬਿਜੀ ਚੱਲਣ ਦਿਆ, ਇਹ ਚੀਜ਼ ਕਰਕੇ ਥੋੜੀ ਜਿਹੀ ਸ਼ਾਰਟ ਆਉਂਦੀ। ਬਾਕੀ ਕੋਈ ਨਹੀਂ ਆ, ਬਾਬਾ ਸੁੱਖ ਰੱਖੇ, ਆਪਾਂ ਗਾਂਹ ਖਿੱਚਾਂਗੇ ਕੰਮ। ਬਾਕੀ ਆਜੋ ਤੁਹਾਨੂੰ ਗਾਵਾਂ ਚੋਂਦੀਆਂ, ਚਲੋ ਲਗਭਗ ਵਿਖਾਈ ਜਾਈਦੀਆਂ ਹੁੰਦੀਆਂ। ਮੈਨੂੰ ਇਹ ਵੀ ਚੀਜ਼ ਹੋ ਜਾਂਦੀ ਨਾ ਯਾਰ, ਇੱਕੋ ਚੀਜ਼ ਹੀ ਆਪਾਂ ਵਿਖਾਈ ਜਾਂਦੇ, ਗਾਵਾਂ ਚੋ ਲੀਆਂ, ਪੱਠੇ ਪਾ ਲਏ, ਉਹ ਕਰ ਲਿਆ, ਜੇ ਕਰ ਲਿਆ, ਵੀ ਬੰਦਾ ਬੋਰ ਜਿਹਾ ਹੋ ਜਾਂਦਾ, ਵੀ ਬੰਦੇ ਦਾ ਫਿਰ ਐਵੇਂ ਇੰਟਰਸਟ ਮਰੂਗਾ ਯਾਰ, ਆਹ ਇੱਕੋ ਗੱਲਾਂ ਹੀ ਦੱਸੀ ਜਾਂਦਾ। ਤਾਂ ਕਰਕੇ ਥੋੜਾ ਜਿਹਾ ਇੱਕ ਮੈਂ ਉਹ ਵੀ ਕੰਮ ਕਰਕੇ ਢਿੱਲਾ ਜਿਹਾ ਪੈ ਗਿਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਰੋਜ਼ ਆਉਣ ਦਿਆ ਕਰੀਏ ਜਾਂ ਕੀ ਹਿਸਾਬ ਕਿਤਾਬ ਆ। ਬਾਕੀ ਮੇਰੇ ਭਰਾ channel subscribe, like, share, comment ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਇਦਾਂ ਦੀ ਚੀਜ਼ ਚਾਹੀਦੀ ਆ, ਆਹ ਚਾਹੀਦੀ ਆ। ਫਿਰ ਆਪਾਂ ਨੂੰ ਵੀ ਥੋੜਾ ਜਿਹਾ ਹੋ ਜਾਂਦਾ ਸੌਖਾ ਵੀ ਇਹੋ ਜਿਹੀ ਵੀਰਾਂ ਦੀ ਡਿਮਾਂਡ ਆਉਂਦੀ ਆ ਤੇ ਇੱਥੇ ਆਪਾਂ ਬਣਾ ਦਈਏ। ਤੇ ਬਾਕੀ ਕਈ ਵੀਰਾਂ ਦੇ ਮੈਸੇਜ ਜਾਂ ਫੋਨ ਆਉਂਦੇ ਆ ਵੀ ਤੁਸੀਂ ਗਾਵਾਂ ਗਾੜੀ ਪੱਲੇ ਪਾਉਂਦੇ ਹੋ ਜਾਂ ਨਹੀਂ ਪਾਉਂਦੇ। ਅੱਗੇ ਤੇ ਅਸੀਂ ਨਹੀਂ ਪਾਏ, 2 ਕੁ ਸਾਲ ਹੋ ਗਏ ਆ, ਤੇ ਐਰਕੀ ਵੇਖੋ ਕੀ ਕਰਦੇ, ਪਾਉਣੇ ਆ ਜਾਂ ਨਹੀਂ ਪਾਉਣੇ। ਜੋ ਵੀ ਹੋਇਆ ਤੁਹਾਨੂੰ ਦੱਸਾਂਗੇ। ਕਿ ਪੱਲੇ ਨਾ ਇੱਕ ਗਾਵਾਂ ਨੂੰ ਤੁਹਾਨੂੰ ਪਤਾ ਆਪਾਂ ਵੰਡ ਵੁੰਡ ਜ਼ਿਆਦਾ ਪਾਉਣੇ ਆ, ਤੇ ਉਹਦੇ ਕਰਕੇ ਇਹਨਾਂ ਨੂੰ ਇੱਕ ਗਰਮੀ ਵੀ ਲੱਗਦੀ ਹੈ, ਮੁੜ ਕੇ ਮੂੰਹ ਨਾਲ ਪਰੇ ਪੂਰੇ ਕਰ ਦਿੰਦੀਆਂ, ਤੇ ਤਾਂ ਕਰਕੇ ਨਹੀਂ ਪਾਈਦੇ। ਚਲੋ ਪਾ ਕੇ ਵੇਖ ਲਾਂਗੇ, ਜੇ ਤੇ ਦੁੱਧ ਵਧੂਗਾ ਠੀਕ ਹੈ, ਜੇ ਘਟੂਗਾ ਤੇ ਫਿਰ ਲਾਹ ਦਾਂਗੇ। ਤੇ ਬਾਕੀ 10,000 ਫੀਡ ਦਾ ਰਿਜ਼ਲਟ ਵਧੀਆ ਆਇਆ ਆ ਤੇ ਦੁੱਧ ਵਧਿਆ ਆ, ਪਰ ਇੰਨਾ ਮਹਿੰਗੀ ਆ। ਆਪਣੇ ਓਨੇ ਕੁ ਹਿਸਾਬ ਨਾਲ ਪਾਇਓ ਵੀ ਜਿੰਨੀ ਕੁ ਤੁਹਾਡੀ ਗੁੰਜਾਇਸ਼ ਆ, ਵੀ ਦੁੱਧ ਆਪਣਾ ਵੱਧ ਜਾਊਗਾ ਜਾਂ ਇੰਨਾ ਦੁੱਧ ਦਿੰਦੀ ਤੋਂ ਜਾਂ ਵੱਧ ਹੋਵੇ ਤੇ ਫੇਰ ਫਾਇਦਾ ਏ। ਥੋੜੀ ਵਾਲੀ ਨੂੰ ਨਹੀਂ ਕੋਈ ਏਡਾ ਖਾਸ ਫਾਇਦਾ। ਬਾਕੀ ਉਦਾਂ ਵਧੀਆ ਰਿਜ਼ਲਟ ਆਇਆ, ਓਕੇ ਮਾਹੌਲ ਆ ਕੰਮ, ਉਹ ਵੀ ਮੈਂ ਰੀਲ 'ਚ ਜ਼ਰੂਰ ਦੱਸੂਗਾ। ਤੇ ਬਾਕੀ ਚੋਣੇ ਆ ਗਾਵਾਂ, ਚੱਲਣ ਦਿਆ ਕੰਮ ਜੋਰਾਂ ਸ਼ੋਰਾਂ 'ਚ। ਤੇ ਬਾਕੀ ਗਾਵਾਂ ਗੂਵਾਂ ਚੋ ਕੇ ਤੁਹਾਨੂੰ ਕਰਦੇ ਆ ਗੱਲਾਂ ਬਾਤਾਂ। ਤੁਸੀਂ ਮੇਰੇ ਭਰਾ ਵਲੌਗ ਜ਼ਰੂਰ ਐਂਡ ਤੱਕ ਵੇਖਿਆ ਕਰੋ ਤੇ ਬਾਕੀ ਚੈਨਲ ਸਬਸਕ੍ਰਾਈਬ, like, share ਤੇ ਤੁਹਾਡੇ ਕਰਕੇ ਬਣਾਈਦੇ ਆ। ਤੇ ਬਾਕੀ ਆਵੇ ਲਾਈਆਂ ਮਸ਼ੀਨਾਂ ਤੁਹਾਨੂੰ ਵਿਖਾਉਣ। ਆਹ ਹਰਮੀਤ ਹੁਣੀ ਵੀ ਆ ਗਏ। ਆਵੇ ਚੱਲਣ ਦਿਆ ਕੰਮ।
ਹੁਣ ਹਾਲ ਦੀ ਘੜੀ ਅਸੀਂ ਦੋਵੇਂ ਹੀ ਆ। ਵੇਖੋ ਕੋਈ ਆਉਂਦਾ ਮੁੜ ਕੇ ਸਾਡੇ ਨਾਲ ਚਵਾਉਣ ਦੇ ਜਾਂ ਸਾਨੂੰ ਦੋਵਾਂ ਨੂੰ ਚੋਣੀਆਂ ਪੈਂਦੀਆਂ। ਬਾਕੀ ਚੱਲਣ ਡਿਆ ਕੰਮ। ਬਾਕੀ ਮੂੰਹ ਖੁਰ ਦੇ ਮੇਰੇ ਭਰਾ ਟੀਕੇ ਟੂਕੇ ਲਾ ਛੱਡੋ, ਆਪਾਂ ਨੇ ਲਾ ਤੇ ਆ, ਤਾਂ ਕਰਕੇ ਥੋੜ੍ਹਾ ਦੁੱਧ ਵੀ ਘਟਿਆ ਏ ਤੇ ਖੁਰਲੀ ਇਹਨਾਂ ਨੇ ਪੱਠੇ ਪੁੱਠੇ ਵੀ ਘੱਟ ਖਾਧੇ। ਟੀਕੇ ਮੂੰਹ ਖੁਰ ਵਾਲੇ ਆ ਗਏ, ਇਹ ਲਾ ਲਓ। ਬਾਕੀ ਚਲੋ ਚੋ ਲਈਏ ਗਾਵਾਂ, ਫਿਰ ਤੁਹਾਨੂੰ ਮਿਲਦੇ ਆਂ। ਆਹ ਚੱਲਣ ਡਿਆ ਕੰਮ ਜ਼ੋਰਾਂ ਸ਼ੋਰਾਂ 'ਚ। ਕੰਮ ਚੱਲਣ ਡਿਆ ਜ਼ੋਰਾਂ ਸ਼ੋਰਾਂ 'ਚ। ਦੋ ਪੈਣ ਚੋਏ ਗਏ, ਤੀਜਾ ਚੱਲਿਆ ਲੈਣ। ਆਹ ਢੱਕਣ ਮਰਾ ਦੀਂ ਮੀਤ ਦਾ can ਦਾ। ਪੂਰਾ ਕੰਮ ਚੱਲਣ ਡਿਆ ਜ਼ੋਰਾਂ ਸ਼ੋਰਾਂ 'ਚ। ਹੁਣ ਚੱਲੇ ਆਪਾਂ ਤੀਜੇ ਪੈਣ ਦੀਆਂ ਗਾਵਾਂ ਲੈਣ। ਤਿੰਨ ਪੈਣ ਚੋਏ ਗਏ, ਇੱਕ ਰਹਿ ਗਿਆ। ਇੱਧਰੋਂ ਤੀਜਾ ਪੈਣ ਆ, ਦੋ ਇੱਧਰੋਂ ਚੋਤੇ ਤੇ ਇੱਕ ਉੱਧਰੋਂ ਦੂਜੇ ਬੰਨੇ, ਇੱਕ ਪਰਲੇ ਬੰਨੇ ਜਿਹੜਾ ਤੋਕੜਾਂ ਥੋੜ੍ਹੀਆਂ ਉੱਧਰੋਂ, ਤੇ ਤੀਜਾ ਪੈਣ ਇੱਧਰੋਂ ਹੁਣ। ਬਾਕੀ ਚਲੋ ਚੋ ਕੇ ਮਾਰਦੇ ਆਂ ਗੱਲਬਾਤ, ਦੋ ਚਾਰ ਤੁਹਾਨੂੰ ਗੱਲਾਂ ਦੱਸਦੇ ਆਂ ਜਿਹੜੀਆਂ ਅੱਜ ਕੱਲ੍ਹ ਹੁੰਦੀਆਂ ਜਾਂ ਵੀ ਚੱਲਦਾ ਕੰਮ ਹਿਸਾਬ ਕਿਤਾਬ ਜੋ ਵੀ ਤੁਸੀਂ ਬਾਕੀ ਸਮਝ ਹੀ ਲੈਣਾ। ਬਾਕੀ ਚਲੋ ਤੁਹਾਨੂੰ ਮਿਲਦੇ ਆਂ। ਖੋਲ੍ਹਤਾ ਬੂਹਾ ਇਹਨਾਂ ਦਾ, ਹੁਣ ਜਾਣਾ ਭੱਜੀਆਂ ਹੋਣਾ ਵਾ। ਇੱਕ ਟੀਕੇ ਟੂਕੇ ਲਾਏ ਤਾਂ ਕਰਕੇ ਡਰੀਆਂ ਡਰੀਆਂ ਥੋੜ੍ਹੀਆਂ। ਚਲੋ ਟੀਕੇ ਮੂੰਹ ਖੁਰ ਵਾਲੇ ਲਾ ਦੋ ਮੇਰੇ ਭਰਾ। ਹੁਣ ਚਲ ਗਈ, ਇਹਨਾਂ ਨੂੰ ਪਤਾ ਹੈ। ਮੂੰਹ ਖੁਰ ਵਾਲੇ ਟੀਕੇ ਲਾ ਲੂ ਕੇ ਨਾ ਦੁੱਧ ਦੇ ਕਰ ਜਾਂਦਾ ਘੱਟ ਤੇ ਪਰ ਚਲੋ ਵੀ ਆਪਣੀ ਸੇਫਟੀ ਆ, ਮੁੜ ਕੇ ਜੋ ਨੁਕਸਾਨ ਕਰਾ ਕੇ ਫਿਰ ਜੋ ਲਾਵਾਂਗੇ, ਤਾਂ ਕਰਕੇ ਪਹਿਲਾਂ ਹੀ। ਬਾਕੀ ਚਲੋ ਵਾੜ ਦਈਏ ਵੀ, ਫਿਰ ਮਿਲਦੇ ਆਂ ਤੁਹਾਨੂੰ ਅੱਗੇ। ਹੋ ਗਈ Mastide, ਆ ਲੱਗੇ ਆਪਾਂ ਕਰਨ ਇਹਨੂੰ ਲਾਉਣ ਦਵਾਈ। ਡਾਕਟਰਾਂ ਦੇ ਚੱਡੇ ਦੇ ਇਹਦੀ ਮਾਲਿਸ਼ ਕਰ ਦਿਆ ਕਰੋ। ਐਮਸੈਪਟਰ ਟੀਕਾ ਲਾ ਕੇ ਨਾ ਏਦਾਂ ਚੰਗੀ ਤਰ੍ਹਾਂ ਕੰਮ ਇਹਦਾ ਵਾਹਵਾ ਵਧਿਆ। ਬਾਕੀ ਤੁਹਾਨੂੰ ਦੱਸਾਂਗੇ ਇਹਦਾ ਰਿਜ਼ਲਟ ਕੀ ਹਿਸਾਬ ਕਿਤਾਬ ਹੈ ਜੀ। ਪਹਿਲੀ ਵਾਰੀ ਲੱਗੇ ਆ ਲਾਉਣ। ਬਾਕੀ ਵੇਖੋ ਹੁਣ ਕੀ ਬਣਦਾ। ਆਹ ਚੰਗੀ ਤਰ੍ਹਾਂ ਅੱਗੋਂ ਤੱਕ ਜਿੱਥੇ ਜਿੱਥੇ ਆ ਵੇਖੋ ਸੋਜ ਏ ਗਾਂ ਨੂੰ, ਉੱਥੋਂ ਉੱਥੋਂ ਐਂ ਚੰਗੀ ਤਰ੍ਹਾਂ ਇਹਦੀ ਕਰ ਦੇਣੀ ਮਾਲਿਸ਼। ਬਾਕੀ ਤੁਹਾਨੂੰ ਰਿਜ਼ਲਟ ਦੱਸਾਂਗੇ, ਅਜੇ ਪਤਾ ਨਹੀਂ ਆ ਵੀ ਇਹਦਾ ਰਿਜ਼ਲਟ ਦਾ। ਚਵਾਈ ਦਾ ਕੰਮ ਹੋ ਗਿਆ ਡਨ, ਬਸ ਰਹਿ ਗਈਆਂ ਇਹੋ ਹੀ। ਹਰਮੀਤ ਜੀ।
ਹਾਂ, ਹੋ ਗਿਆ ਡਨ ਤੇ।
ਹੈਂ?
ਮਸ਼ੀਨਾਂ ਧੋਣੀਆਂ ਹੁਣ।
ਮਸ਼ੀਨਾਂ ਹੀ ਧੋਣ ਵਾਲੀਆਂ ਰਹਿ ਗਈਆਂ ਨਾ। ਗਾਵਾਂ ਗਈਆਂ ਚੋਈਆਂ, ਵੱਛੀਆਂ ਦੁੱਧ ਵੀ ਪਈ ਆ, ਪਾ ਕੈਲਸ਼ੀਅਮ। ਤੁਹਾਨੂੰ ਵਿਖਾਉਣੇ, ਪਾਇਆ ਕੈਲਸ਼ੀਅਮ? ਆ ਪਾਇਆ, ਪਾਇਆ ਵੱਛੀਆਂ ਨੂੰ ਕੈਲਸ਼ੀਅਮ, ਇਹਦੇ ਵਿੱਚ ਦੁੱਧ ਪਾ ਦੇਣਾ। ਕਿਹੜੀ ਮਸ਼ੀਨ ਲਾਉਣੀ ਆ? ਮਸ਼ੀਨ ਲਾਉਣੀ, ਉਹਦਾ ਦੁੱਧ ਪਾ ਦੇ ਇਹਦੇ ਵਿੱਚ। ਫਿਰ ਮੈਂ ਪਿਆ ਆਉਣਾ, ਤੂੰ ਮਸ਼ੀਨਾਂ ਧੋ ਲਾ।
ਉਹ ਮੁੜ ਕੇ ਇੱਕ ਸਾਡੀ ਬੱਤੀ ਚਲ ਗਈ, ਜਨਰੇਟਰ ਚਲਾਇਆ, ਬੱਤੀ ਨੂੰ ਪਤਾ ਨਹੀਂ ਕੀ ਬਿਮਾਰੀ ਪੈ ਜਾਂਦੀ ਐ ਇਸ ਵੇਲੇ। ਬਾਕੀ ਜਿਹੜਾ ਕੋਈ ਵੀ ਕੰਮ ਕਰਨਾ ਨਾ, ਹਰ ਇੱਕ ਬੰਦੇ ਨੂੰ ਮੁੜ ਕੇ ਸ਼ੌਂਕ ਵੀ ਹੁੰਦਾ ਏ, ਪਰ ਆਪਣੇ ਕੰਮ ਨੂੰ ਪਹਿਲ ਦਿਓ ਪਹਿਲੋਂ। ਪਹਿਲੋਂ ਆਪਣਾ ਕੰਮ ਕਰੋ, ਫੇਰ ਦੂਜੇ ਕੰਮ ਕਰੋ ਜਿਹਦਾ ਆਪਾਂ ਨੂੰ ਸ਼ੌਂਕ ਆ। ਕਿਉਂਕਿ ਜਿਹੜਾ ਬੰਦਾ ਕੰਮ ਨੂੰ ਨਹੀਂ ਨਾ ਪਹਿਲ ਦਿੰਦਾ, ਉਹ ਬੰਦਾ ਕਾਮਯਾਬ ਨਹੀਂ ਹੁੰਦਾ। ਜਿਹੜਾ ਬੰਦਾ ਡਿਊਟੀ ਨੂੰ ਡਿਊਟੀ ਨਹੀਂ ਸਮਝਦਾ, ਜਿਹੜਾ ਕਹਿ ਦਿੰਦਾ ਕਰ ਲੈਂਦੇ ਆ ਪਹਿਲਾਂ, ਜਿਹੜਾ ਮੈਨੂੰ ਆਪਣਾ ਜ਼ਰੂਰੀ ਕੰਮ ਹੈ ਮੈਂ ਉਹ ਕਰਾਂ। ਜੇ ਤਾਂ ਆਪਾਂ ਰੋਟੀ ਖਾਣੀ, ਜੇ ਆਪਾਂ ਉਹ ਨਹੀਂ ਪਹਿਲੋਂ ਕਰਨਾ ਤੇ ਫਿਰ ਆਪਾਂ ਰੋਟੀ ਕਿੱਦਾਂ ਖਾ ਲਾਂਗੇ? ਤਾਂ ਕਰਕੇ ਆਨਾ ਕਿ ਕੋਈ ਵੀ ਕੰਮ ਕਰਨਾ, ਕੋਈ ਵੀ ਕੰਮ ਦਾ ਆਪਾਂ ਨੂੰ ਸ਼ੌਂਕ ਆ, ਪਰ ਪਹਿਲੋਂ ਆਪਣੇ ਕੰਮ ਨੂੰ ਪਹਿਲ ਦਿਓ ਜਿੱਥੋਂ ਆਪਾਂ ਰੋਟੀ ਖਾਣੀ। ਬਾਕੀ ਕਈਆਂ ਦੀ ਆਪੋ ਆਪਣੀ ਸੋਚ ਆ, ਕਿਸੇ ਦੀ ਕਿਸੇ ਤਰੀਕੇ ਨਾਲ, ਕਿਸੇ ਦੀ ਕਿਸੇ ਨਾਲ, ਪਰ ਮੇਰਾ ਕੰਮ ਆ ਸਲਾਹ ਦੇਣਾ ਵੀ ਕਿਹੜੇ ਤਰੀਕੇ ਨਾਲ ਮੈਂ ਆਨਾ ਵੀ ਆਪਣਾ ਕੰਮ ਨੂੰ ਕੰਮ ਸਮਝੋ, ਡਿਊਟੀ ਨੂੰ ਡਿਊਟੀ ਸਮਝੋ, ਇੱਥੇ ਨਜ਼ਾਰੇ ਲਓ, ਐਵੇਂ ਬਾਹਰ ਧੱਕੇ ਧੋੜਿਆਂ ਨਾਲ। ਹੁਣ ਮੈਨੂੰ ਕਈਆਂ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਤੁਸੀਂ ਜਗਰਾਵੀਂ ਆਉਣਾ ਆ। ਹਾਂ, ਆਵਾਂਗੇ ਜ਼ਰੂਰ, ਪਰ ਕੋਈ ਗਾਂ ਨਹੀਂ ਲੈ ਕੇ ਆਉਣੀ, ਕਿਉਂਕਿ ਆਪਾਂ ਏਡੇ ਲੈਵਲ ਦੀਆਂ ਆਪਣੇ ਤੋਂ ਗਾਵਾਂ ਨਹੀਂ ਹੈਗੀਆਂ। ਆਪਾਂ ਨਿੱਕੇ ਲੈਵਲ ਤੋਂ ਉੱਠੇ ਆ, ਅਜੇ ਨਿੱਕੇ ਲਾਟੂ ਆਂ, ਆਪਾਂ ਏਡੇ ਵੱਡੇ ਨਹੀਂ ਹੈਗੇ। ਵੀ ਹਾਂ, ਆਵਾਂਗੇ ਜ਼ਰੂਰ, ਤੁਹਾਨੂੰ ਦੱਸ ਕੇ ਆਵਾਂਗੇ ਵੀ ਸਟੋਰੀ ਪਾਵਾਂਗੇ ਜਾਂ ਵੀਡੀਓ ਪਾਵਾਂਗੇ ਵੀ ਆਪਾਂ ਆਉਣਾ ਆ। ਵੀ ਫਰਵਰੀ 'ਚ ਹੁੰਦਾ ਮੈਨੂੰ ਪਤਾ ਮੇਲਾ ਜਗਰਾਵੀਂ, ਜਿਹੜਾ PTF ਵਾਲਿਆਂ ਦਾ ਹੁੰਦਾ ਨਾ, ਪਤਾ ਨਹੀਂ ਇੱਦਾਂ ਦਾ ਕੋਈ ਹਿਸਾਬ ਕਿਤਾਬ ਆ। ਉੱਥੇ ਆਵਾਂਗੇ ਜੇ ਬਾਬਾ ਸੁੱਖ ਰੱਖੇ, ਪਰ ਆਵਾਂਗੇ ਵੀ ਦੱਸ ਕੇ। ਵੀ ਸਟੋਰੀ ਪਾ ਕੇ ਕਈ ਵੀਰ ਭਰਾ ਆਂਹਦੇ ਆ ਵੀ ਅਸੀਂ ਦੂਰ ਤੇ ਆਇਆ ਨਹੀਂ ਜਾਂਦਾ, ਤੁਸੀਂ ਇੱਥੇ ਆਇਓ ਤੇ ਸਾਨੂੰ ਜ਼ਰੂਰ ਦੱਸਿਓ। ਵੀ ਹਾਂ ਭਰਾ, ਜੇ ਤੇ ਹੋ ਸਕਿਆ ਪੱਕਾ ਆਵਾਂਗੇ ਤੇ ਆਵਾਂਗੇ ਵੀ ਤੁਹਾਨੂੰ ਸਟੋਰੀ ਪਾ ਕੇ ਜਾਂ ਰੀਲ ਰੂਲ ਜਾਂ ਕੁਛ ਵੀ ਆਪਣਾ ਸਿਸਟਮ ਕਰਕੇ ਤੁਹਾਡੇ ਤੱਕ ਜਿਹੜੀ ਖਬਰ ਪਹੁੰਚ ਜੇ ਵੀ ਆਪਾਂ ਆਉਣਾ। ਚਲੋ ਆਪਾਂ ਏਡੇ ਹੈਗੇ ਨਹੀਂ ਆ, ਨਾ ਆਪਾਂ ਆਪਣੇ ਆਪ ਨੂੰ ਏਡੇ ਸਮਝਦੇ ਆ, ਪਰ ਭਰਾਵਾਂ ਦੀ ਡਿਮਾਂਡ ਸੀ ਵੀ ਦੱਸ ਕੇ ਆਇਓ, ਤਾਂ ਕਰਕੇ ਮੈਂ ਉਹ ਚੀਜ਼ ਆਹਨਾ। ਤੇ ਬਾਕੀ ਆਪਾਂ ਕੋਈ ਗਾਂ ਨਹੀਂ ਲਿਆਉਣੀ, ਆਪਾਂ ਆਪ ਹੀ ਆਵਾਂਗੇ, ਨਾ ਆਪਾਂ ਏਡੇ ਲੈਵਲ ਦੇ ਹੈਗੇ ਆ। ਬਾਬਾ ਸੁੱਖ ਰੱਖੇ, ਗਾਂਹ ਹੌਲੀ ਹੌਲੀ ਤਰੱਕੀ ਕਰਾਂਗੇ। ਬਾਕੀ ਫਿਰ ਵੀ ਮੈਂ ਆਹਨਾ ਵੀ ਤੁਸੀਂ ਇੱਥੇ ਰਹਿ ਕੇ ਕੰਮ ਕਰੋ, ਆਪਣੇ ਕੰਮ ਨੂੰ ਕੰਮ ਸਮਝੋ। ਬਾਕੀ ਹੁਣ ਧੋ ਲਈਏ ਮਸ਼ੀਨਾਂ ਤੇ ਫੇਰ ਤੁਹਾਨੂੰ ਮਿਲਦੇ, ਨਾਲ ਜਨਰੇਟਰ ਬੰਦ ਹੋ ਜਾਊਗਾ। ਆ ਪਾ ਲਿਆ ਵੱਛੀਆਂ ਦਾ ਦੁੱਧ, ਮੈਂ ਪੂਰੀ ਉੱਤੋਂ ਤੱਕ ਨਾਂਹ ਲੈਣਾ, ਪਾਉਣਾ ਵਰਦੇ ਇੰਨਾ ਹੀ ਉੱਤੋਂ ਤੱਕ ਨਾਂਹਣਗੇ ਤੇ ਫੇਰ ਆਪਾਂ ਨੂੰ ਉਹ ਬੋਤਲ ਪਈ ਇਹਦੀ, ਫੇਰ ਉਹਦੇ ਨਾਲ ਆਪਾਂ ਪਿਆਈ ਜਾਵਾਂਗੇ। ਆਹ ਪਾਇਆ ਕੈਲਸ਼ੀਅਮ। ਬਾਕੀ ਹੋ ਗਿਆ ਕੰਮ ਡਨ। ਅੰਦਰੋਂ ਲਿਆਉਣੇ ਪਾਣੀ, ਪਾਣੀ ਲੈ ਆ ਅੰਦਰ ਪਾਣੀ। ਬਾਕੀ ਕੰਮ ਹੋ ਗਿਆ ਹੁਣ ਆਪਣਾ ਡਨ। ਟਾਈਮ ਨਾਲ ਕੰਮ ਚਲਾਉਣ ਦਾ ਹੁੰਦਾ ਏ। 4:30 ਚਲਾਈ ਆ, ਸਵੇਰੇ ਵੀ 4:30 ਜਾਂ 4:45 ਉਹ ਕੁ ਵੇਲੇ ਚਲਾ ਲੈਂਦੇ। ਕਈ ਗੁਰੂਆ ਵਾਲੀ ਗੱਲ ਦੱਸਦਾ, ਚੱਲ ਹਰਮੀਤ ਨੇ ਧੋ ਲੈਣੀਆਂ ਮਸ਼ੀਨਾਂ। ਕਈ ਬੜਾ ਹੈਰਾਨ ਹੋਣਗੇ, ਗੁਰੂਆ ਤੁਸੀਂ ਇੰਨੀ ਤੜਕੇ ਉੱਠਦੇ ਹੋ, ਧੰਨ ਹੀ ਹੋ। ਭਰਾਵਾ, ਰੋਟੀ ਲਈ ਉੱਠਣਾ ਪੈਂਦਾ ਏ, ਧੰਨ ਧੁੰਨ ਕੋਈ ਨਹੀਂ ਆ, ਆਪਣੀ ਰੋਟੀ ਲਈ ਉੱਠਣਾ ਪੈਂਦਾ ਆ। ਬਾਕੀ ਕੰਮ ਦਾ ਆਪਾਂ ਨੂੰ ਅਭਿਆਸ ਹੋ ਜਾਂਦਾ ਏ ਵੀ ਰੋਜ਼ ਦਿਹਾੜੀ ਆਪਾਂ ਨੂੰ ਕੋਈ ਏਡੀ ਤੰਗੀ ਨਹੀਂ ਆਉਂਦੀ, ਭਾਵੇਂ ਕੋਈ ਵੀ ਆ।
ਵੀ ਆਪਾਂ ਜਦੋਂ ਜਿਹੜੇ ਕੰਮ 'ਚ ਆਪਣਾ ਫੋਕਸ ਹੋ ਜੇ ਨਾ, ਫਿਰ ਆਪਾਂ ਨੂੰ ਤੰਗੀ ਨਹੀਂ ਆਉਂਦੀ ਵੀ ਆਪਾਂ ਟਾਈਮ ਨਾਲ ਉੱਠਣ ਦੇ ਆ ਜਾਂ ਯਾਰ ਏਡੀ ਤੜਕੇ ਉੱਠ ਗਏ ਆ, ਉਹ ਅੱਜ ਇਹ ਨਾ। ਕੰਮ ਦਾ ਇੱਕ ਵਾਰ ਮਨ 'ਚ ਸ਼ੌਂਕ ਆ ਜੇ, ਫਿਰ ਨਹੀਂ ਬੰਦਾ ਵੇਂਹਦਾ ਵੀ ਮੈਂ ਕੀ ਕਰਨਾ ਕੀ ਨਹੀਂ। ਜੇ ਇਹਦੇ ਪੂੰਝਾ ਭਾਂਜੀ ਉੱਥੇ ਕੇ ਕਰਨੀ ਆ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਕੰਮ ਕਿੱਦਾਂ ਚੱਲਦੇ ਆ। ਬਾਕੀ ਚਲੋ ਭਰਾ, ਤੁਸੀਂ ਸਪੋਰਟ ਕਰਦੇ ਹੋ, ਤੁਹਾਡੇ ਨਾਲ ਹੱਸ ਖੇਡ ਲਈਦਾ, ਗੱਲਾਂ ਸ਼ੇਅਰ ਕਰ ਲਈਦੀਆਂ, ਤੁਹਾਨੂੰ ਚੰਗੀਆਂ ਲੱਗਦੀਆਂ। ਕਈ ਭਰਾ ਮਿਲਣ ਆਉਂਦੇ ਆ ਤੇ ਸਾਨੂੰ ਘਰ ਦੇ ਜਾਂ ਕੋਈ ਲਾਂਭਦਾ ਮੈਨੂੰ ਆਖੂ, ਚੱਲ ਘਰਦਿਆਂ ਨੇ ਕੀ ਆਖਣਾ ਵੀ ਕੋਈ ਆਉਂਦਾ ਤੂੰ ਤਿਆਰ ਤੂਰ ਚੰਗੇ ਕੱਪੜੇ ਪਾ ਕੇ ਬਹਿਆ ਕਰ, ਕੋਈ ਆਉਂਦਾ। ਤੇ ਮੈਂ ਉਹਨਾਂ ਅਗਲਿਆਂ ਨੇ ਆਖਣਾ ਇਹਦੇ ਭੈਣ ਚੋਦ ਆਪ ਏਦਾਂ ਲੀੜੇ ਲੂੜੇ ਪਾ ਕੇ ਬੈਠਾ ਤੇ ਰੀਲਾਂ 'ਚ ਆਂਹਦਾ ਮੈਂ ਖਪਦਾ ਹੀ ਬੜਾ। ਮੈਂ ਨਾ, ਜੋ ਰੀਲਾਂ 'ਚ ਆ ਉਹ ਆਪਾਂ ਮਿਲਾਂਗੇ ਉਸੇ ਹਾਲਤ 'ਚ, ਵੀ ਕੋਈ ਮੱਥੇ ਵੱਟ ਨਾ ਪਾ ਕੇ ਮਿਲਾਂਗੇ, ਠੀਕ ਹੈ। ਮੈਂ ਅੱਗੇ ਗੱਲ ਕਰਦਾ ਨਾ, ਜਿੰਨੇ ਭਰਾ ਆਉਂਦੇ ਆ ਸਾਰਿਆਂ ਨੂੰ ਖੁਸ਼ ਖੁਸ਼ ਕਰਕੇ ਤੋਰੀਦਾ ਵੀ ਚਲੋ ਜਿੰਨੇ ਜੋਗੇ ਹੈਗੇ ਆ, ਜਿੰਨੀ ਆਪਾਂ ਸੇਵਾ ਪਾਣੀ ਕਰਨ ਜੋਗੇ ਆ, ਠੀਕ ਆ। ਬਾਕੀ ਜਿੰਨੇ ਵੀ ਆਉਣਾ ਪਰ ਫੋਨ ਲਾ ਕੇ ਆਇਓ, ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ ਤੇ ਫੇਰ ਵੀ ਨਾ ਆਇਓ, ਕਿਉਂਕਿ ਜੇ ਤੇ ਚਲੋ ਵੇਖਣਾ ਫਾਰਮ ਹੁੰਦਾ ਆ, ਮੈਨੂੰ ਇਹ ਹੁੰਦਾ ਚੱਲ ਮੈਂ ਆਪ ਖੁਦ ਮਿਲਾਂ ਵੀ 100 ਬੰਦੇ ਨਾਲ ਗੱਲਬਾਤ ਹੋ ਜਾਂਦੀ ਆ। ਕਈਆਂ ਨੇ ਜਿੱਦਾਂ ਮੈਂ ਕਹਿ ਦਿੰਦਾ ਘਰ ਦੇ ਹੁੰਦੇ ਆ, ਕਈ ਕਹਿ ਦਿੰਦੇ ਨਹੀਂ ਯਾਰ ਤੂੰ ਹੋਵੇਂਗਾ ਅਸੀਂ ਫੇਰ ਆਉਣਾ। ਮੈਂ ਤਾਂ ਆਹਨਾ ਵੀ ਫੇਰ ਫੋਨ ਲਾ ਕੇ ਆਇਆ ਕਰੋ। ਬਾਕੀ ਕੰਮ ਰੱਖੋ ਖਿੱਚ ਕੇ, ਤੁਹਾਡੇ ਸਹਾਰੇ ਹੀ ਆ। ਤੁਸੀਂ ਵੀ ਆਪਣਾ ਕੰਮ ਨੂੰ ਕੰਮ ਸਮਝੋ, ਡਿਊਟੀ ਨੂੰ ਡਿਊਟੀ ਸਮਝੋ। ਜਿੱਥੇ ਤੁਹਾਨੂੰ ਮੇਰੀ ਲੋੜ ਪੈਂਦੀ ਆ ਮੈਨੂੰ ਫੋਨ ਲਾਓ। ਬਾਕੀ ਹੁਣ ਫੇਰ ਮੈਂ ਨਾ ਮਸ਼ੀਨਾਂ ਧੋ ਲਈਏ, ਮਿਲਦੇ। ਗਾਵਾਂ ਦਾ ਤੇ ਗਿਆ ਕੰਮ ਹੋ ਡਨ, ਚੋਈਆਂ ਗਈਆਂ, ਭਾਂਡੇ ਭੁੰਡੇ ਵੀ ਲਾਤੇ। ਹੁਣ ਆਪਾਂ ਮਾਰਨੇ ਆ ਬੂਹੇ ਖੋਲ੍ਹਣੇ ਆ ਗਾਵਾਂ ਜਿਹੜੀਆਂ ਬਾਹਰ ਬੂਰ ਵੀ ਹਨਾ, ਵੰਡ ਪਾਉਣਾ, ਗਾਵਾਂ ਬਾਹਰ ਕੱਢਣੀਆਂ ਤੇ ਫੇਰ ਲਾਵਾਂਗੇ ਵੰਡ ਚੰਗੀ ਤਰ੍ਹਾਂ। ਇਹ ਹੱਥਾਂ ਨਾਲ, ਇਹ ਨਹੀਂ ਕਈ ਕਰਦੇ ਆ ਵੀ ਪੈਰਾਂ ਨਾਲ ਹੀ ਰਲਾਉਣ ਡੈ ਪੈਂਦੇ, ਇਹ ਗਲਤ ਗੱਲ ਹੈ। ਵੰਡ ਜਦੋਂ ਵੀ ਰਲਾਉਣਾ ਸੀ ਦੋ ਟਾਈਮ ਰਲਾਉਣੇ ਆ ਹੱਥਾਂ ਨਾਲ ਬਹਿ ਕੇ। ਇਹ ਨਹੀਂ ਵੀ ਕਈ ਕਰਦੇ ਮਾਰ ਦੋ ਲੱਤ, ਨਹੀਂ ਯਾਰ ਇਹ ਗਲਤ ਗੱਲ ਆ। ਆਪਾਂ ਇਹਨਾਂ ਥੱਲਿਓਂ ਦੁੱਧ ਚੋਣਾ ਆ, ਆਪਣੀ ਰੋਟੀ ਆ। ਜਿਹੜੇ ਰੋਟੀ ਮੰਨ ਕੇ ਇਹਨੂੰ ਚੱਲਣਗੇ, ਉਹ ਕੁਛ ਨਾ ਕੁਛ ਖੱਟ ਲੈਣਗੇ। ਜਿਹੜੇ ਆਖਣਗੇ ਸਿਆਪਾ ਆ, ਉਹਦੇ ਵਿਚਾਰੇ ਫਿਰ ਸਿਆਪਾ ਹੀ ਕਰਦੇ ਰਹਿਣਗੇ। ਕਦੀ ਇਹ ਨਾ ਕਰੋ, ਕਹੋ ਵਾਹਿਗੁਰੂ ਸ਼ੁਕਰ ਹੈ ਰੱਬ ਨੇ ਰੋਟੀ ਦਿੱਤੀ। ਯਾਰ ਆਪਾਂ ਇਹਨਾਂ ਤੋਂ ਕਿੰਨੀ ਆਪਾਂ ਕਮਾਈ ਕਰ ਸਕਦੇ ਹਾਂ, ਆਪਾਂ ਇਹਨਾਂ ਨੂੰ ਸਮਝਦੇ ਨਹੀਂ ਚੰਗਾ। ਆਪਾਂ ਕਹਿ ਦਿੰਦੇ ਦੁੱਧ ਸਸਤਾ ਆ, ਇੰਨਾ ਖਰਚਾ ਆ ਜਾਂਦਾ, ਉਹ ਅਜੇ ਚਲੋ ਮੰਨਦਾ ਦੁੱਧ ਸਸਤਾ ਏ, ਤੇ ਆਪਾਂ ਹੋਰ ਕੰਮ ਕਰ ਲਿਆ ਕਰੀਏ, ਪਨੀਰ ਬਣਾ ਲਿਆ ਕਰੀਏ, ਦਹੀਂ ਬਣਾ ਲਿਆ ਕਰੀਏ, ਖੇਚਲ ਆ ਕਰ ਲਿਆ ਕਰੀਏ। ਆਪਾਂ ਇਹਨਾਂ ਚੀਜ਼ਾਂ ਕਰਕੇ ਆਪਣਾ ਇਹ ਗੱਲਾਂ ਵੱਲ ਆਪਣਾ ਦਿਮਾਗ ਨਹੀਂ ਹੈਗਾ। ਆਪਣਾ ਦਿਮਾਗ ਇਹ ਚੋਲੀਆਂ ਪੱਠੇ ਪਾ ਲਏ, ਡੇਅਰੀ ਪਾਤਾ ਵੀ ਰੇਟ ਘੱਟ ਲੱਗਾ, ਫਾਇਦਾ ਨਹੀਂ ਕੋਈ, ਛੱਡ ਦੋ, ਬਾਹਰ ਜਾਂਦੇ ਆਂ। ਇੱਥੇ ਬੰਦਾ ਇਹ ਚੀਜ਼ ਸੋਚ ਲੇ, ਚੱਲ ਰੇਟ ਦੁੱਧ ਦਾ ਘੱਟ ਲੱਗਣ ਡਿਆ ਆ ਤੇ ਮੈਂ ਹੋਰ ਕੋਈ ਕਰਦਾ ਕੰਮ, ਵੀ ਮੇਰਾ ਪਨੀਰ ਬਣਾਉਣਾ, ਆਪਣੀ ਦੁਕਾਨ ਖੋਲ੍ਹਦਾ।
ਚਲੋ ਜਦ ਇਹ ਬੰਦਿਆਂ ਦਾ ਕੰਮ ਹੈ ਵੀ ਦੁਕਾਨ ਦਕੂਨ ਇਕੱਲੇ ਬੰਦੇ ਦਾ ਕੰਮ ਨਹੀਂ, ਤਾਂ ਕਰਕੇ ਮੈਂ ਨਾ ਵੀ ਐਡੀ ਛੇਤੀ ਕਿਸੇ ਵੀ ਕੰਮ ਹੈ ਨਾ ਕੋਈ ਵੀ ਤੇ ਢੇਰੀ ਨਾ ਢਾਇਆ ਕਰੋ, ਲੱਗੇ ਰਿਹਾ ਕਰੋ, ਕਿਤੇ ਨਾ ਕਿਤੇ ਤੇ ਜਾ ਕੇ ਆਪਾਂ ਨੂੰ ਮੰਜ਼ਿਲ ਮਿਲੂਗੀ ਨਾ। ਚਲੋ ਮੈਂ ਨਾ ਮਾਰ ਲਾਂ ਜਿੰਦਾ, ਫਿਰ ਤੁਹਾਨੂੰ ਦੱਸਦਾ। ਕਿਤੇ ਨਾ ਕਿਤੇ ਤੇ ਜਾ ਕੇ ਮੰਜ਼ਿਲ ਮਿਲੂਗੀ ਨਾ। ਜਦੋਂ ਮੈਂ ਇਹ ਕੰਮ 'ਚ ਪਿਆ, ਮੈਨੂੰ ਵੀ ਆਂਹਦੇ ਨੂਰਾ ਕਿੱਥੇ ਚੱਲਣਾ ਕੰਮ, ਰੱਬ ਦੀ ਕਿਰਪਾ ਨਾਲ ਵਧੀਆ ਚੱਲਣ ਡਿਆ। ਚਲੋ ਆਹ ਲੱਗੇ ਹੁਣ ਵੰਡ ਵੁੰਡ ਪਾਉਣ, ਇਹ ਚ ਰਲਾਵਾਂਗੇ ਕੈਲਸ਼ੀਅਮ। ਕੀ ਕੱਢਣੀਆਂ ਬਾਹਰ? ਆਹੋ, ਮੈਂ ਉਹ ਪਵਾ ਦਾਂ ਦੁੱਧ ਉਹਨਾਂ ਨਾਲ।
ਦੁੱਧ ਪਾਉਣ ਡਏ ਹੋ।
ਕੱਢ ਦੋ ਬਾਹਰ।
ਉਹ ਦੇ ਪਾਉਣ ਦੁੱਧ।
ਆਹੋ, ਨਾ ਲਵਾ ਦਾਂ ਮਾੜੇ ਜਿਹੇ, ਕੱਢ ਦਿੰਦੇ।
ਓਨਾ ਚਿਰ ਲੱਗ ਜਾਣਾ, ਕੰਮ ਕਰ ਦੇਣਾ ਮਿੰਟੋ ਮਿੰਟੀ ਮੈਂ।
ਹਾਂ, ਸਾਰੀਆਂ ਕੱਢਣਾ?
ਆਹ ਸਾਰੀਆਂ ਹੀ ਕੱਢਣੀਆਂ ਪੈਣੀਆਂ।
ਚਲੋ ਜੀ।
ਦੋ ਖਾਨੇ ਦੀਆਂ।
ਲੱਗੇ ਆ ਕੱਢਣ ਬਾਹਰ। ਆਹ ਕੱਢਤੀਆਂ ਗਾਵਾਂ ਬਾਹਰ, ਹੁਣ ਪਾ ਦੇਣਗੇ ਇਹ ਚ ਵੰਡ ਤੇ ਫੇਰ ਦੇਣਗੇ ਰਲਾ। ਮੈਂ ਜੀ ਨਾ ਕੰਮ ਕੋਈ ਵੀ ਕਰਨਾ, ਸ਼ੌਂਕ ਨਾਲ ਕਰੋ, ਰੀਝ ਨਾਲ ਕਰੋ, ਗਲੋਂ ਗਲਾਵਾਂ ਨਾ ਲਾਹਿਆ ਕਰੋ। ਜਿਹਦੇ ਮਨ 'ਚ ਰੀਝ ਆ ਗਈ ਕੰਮ ਦੀ, ਉਹ ਬੰਦਾ ਕਾਮਯਾਬ ਹੀ ਕਾਮਯਾਬ ਆ। ਜਿਹਨੇ ਵਿਚਾਰੇ ਨੇ ਆਖਣਾ ਆ ਵੀ, ਮੈਂ ਅੱਗੇ ਵੀ ਕਿੰਨੀ ਵਾਰ ਗੱਲ ਕਰ ਬੈਠਾ, ਜਿਹਨੇ ਆਖਣਾ ਸਿਆਪਾ ਜਾਂ ਰੱਟਾ ਏ, ਉਹਦੇ ਭਾਅ ਦਾ ਫਿਰ ਸਾਰੀ ਉਮਰ ਇਹ ਰੱਟਾ ਹੀ ਪਿਆ ਰਹਿਣਾ। ਮੈਂ ਇੱਕੋ ਮਿੰਟ ਬੂਹਾ ਮਾਰਨਾ, ਉਹਨੂੰ ਫਿਰ ਕਦੀ ਸੁੱਖ ਨਹੀਂ ਆਉਣਾ, ਕਦੀ ਉਹਦੇ ਕਰਮਾਂ 'ਚ ਉਹਨੇ ਕਹਿ ਦੇਣਾ ਵੀ ਰੱਟਾ ਹੀ ਆ ਯਾਰ। ਬਾਕੀ ਚਲੋ ਯਾਰ, ਆਪੋ ਆਪਣੀ ਸੋਚ ਆ। ਬਾਕੀ ਹੁਣ ਆਹ ਵੀ ਪੈਣ ਕੱਢ ਦਈਏ ਬਾਹਰ। ਮੈਂ ਕਿਹਾ ਬੱਤੀ ਨਹੀਂ ਆਉਂਦੀ ਸਾਡੇ, ਬੱਤੀ ਚਲ ਗਈ, 6:30 ਆਉਣੀ ਹੁਣ। ਹੇ, ਹੇ। ਲੈ ਵੀ ਨਾ ਹੱਥ ਨਾਲ ਲਾਓ, ਇਹ ਨਹੀਂ ਵੀ ਲੱਤ ਜਿਹੀ ਮਾਰ ਕੇ ਗਲੋਂ ਗਲਾਵਾਂ 'ਚ ਲਾਹ ਕੇ ਤੇ ਆਖੋ ਵੀ ਵੰਡ ਪਾਤਾ, ਕੰਮ ਡਨ ਹੋ ਗਿਆ। ਇਹ ਤਰੀਕੇ ਨਾਲ ਨਹੀਂ ਡਨ, ਡਨ ਰੀਝ ਨਾਲ ਕਰੋ। ਕਿਵੇਂ ਅੱਗੇ ਵੀ ਗੱਲ ਕਰਨੇ, ਮੂੰਹ ਖੁਰ ਦੇ ਟੀਕੇ ਜ਼ਰੂਰ ਲਵਾਓ। ਹੁਣ ਤੇ ਇੱਕ ਦੁੱਧ ਘਟ ਜਾਊਗਾ, ਪਰ ਮੁੜ ਕੇ ਕੰਮ ਹੋ ਜਾਊਗਾ ਸੈੱਟ। ਮੁੜ ਕੇ ਕਈ ਵਾਰ ਬਿਮਾਰੀ ਆਉਣ ਲੱਗਿਆਂ ਪਤਾ ਨਹੀਂ ਲੱਗਦਾ ਹੁੰਦਾ ਕਿ ਕਦੋਂ ਕਿਹੜੇ ਤਰੀਕੇ ਦੀ ਬਿਮਾਰੀ ਆ ਜਾਣੀ। ਹੁਣ ਪਤਾ ਨਹੀਂ ਅੱਜ ਮੇਰੀ ਆਵਾਜ਼ ਸਾਫ਼ ਆਈ ਜਾਂ ਨਹੀਂ, ਜਨਰੇਟਰ ਚੱਲਣ ਦੇ ਤਾਂ ਕਰਕੇ ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਖੜਾਕ ਖੜੂਕ ਜਿਹਾ ਜ਼ਿਆਦਾ ਆਉਣ ਡਿਆ। ਬਾਕੀ ਚਲੋ ਭਰਾ, ਜਿੰਨਾ ਵੀ ਬਣਿਆ ਗੱਲਾਂ ਬਾਤਾਂ ਕੀਤੀਆਂ ਆਪਾਂ, ਵਧੀਆ। ਕਿਹੜੀ ਪਾਤੀ? ਲੀਵਰ ਵਾਲੀ? ਕੈਲਸ਼ੀਅਮ ਨਹੀਂ ਪਾਉਂਦੇ ਇਸ ਵੇਲੇ?
ਕੈਲਸ਼ੀਅਮ ਨਹੀਂ, ਇਹ ਚੱਲਣੀ ਹੁਣ।
ਹੈਂ?
ਇਹ ਚੱਲਣੀ ਆ ਭੁੱਖ ਵਾਲੀ।
ਨਹੀਂ ਨਹੀਂ, ਕੱਲ੍ਹ ਨੇ ਕੈਲਸ਼ੀਅਮ ਨਹੀਂ ਪਾਇਆ?
ਪਾਇਆ।
ਹੈਂ?
ਇਹੀ ਪਈ ਆ ਕੱਲ੍ਹ ਵੀ ਭਰਾਵਾ।
ਨਹੀਂ ਨਹੀਂ।
ਫੋਨ ਕਰਕੇ ਕੀਤੀ ਗੱਲ ਯਾਰ ਹੁਣ।
ਆਹਾ।
ਇੱਕ ਉਹ ਪੈਣੀ ਆ ਸੋਣ ਵਾਲੀ, ਦੂਜੀ ਪੈਣੀ।
ਇਹ ਕਿਹਨਾਂ ਨੂੰ ਪਾਉਣੀ ਆ?
ਇਹ ਇੱਧਰ ਸਾਰੇ।
ਚਲੋ, ਆ ਪਾਤੀ ਆ ਲੀਵਰ ਟੋਨ।
ਪਾ ਦੀ ਤੇ ਦੂਜੀ ਰਹਿਣ ਦੇ।
ਅੱਗੇ ਯਾਰ ਮੇਰੇ ਹਿਸਾਬ ਨਾਲ ਕੱਲ੍ਹ ਪਰਸੋਂ ਆਪਾਂ ਕੈਲਸ਼ੀਅਮ ਪਾਇਆ।
ਆਹੋ, ਪਾਇਆ ਸੀ।
ਆਹੋ।
ਪਾਇਆ ਸੀ ਹੁਣ, ਆਹ
ਚਲੋ, ਇਹਨਾਂ ਲਵਾਏ ਟੀਕੇ ਤਾਂ ਕਰਕੇ ਨਾ ਪੱਠੇ ਥੋੜੇ ਹੀ ਪਾਏ ਆ। ਸਾਡਾ ਇਰਾਦਾ ਚੱਲ ਇੰਨੇ ਖਾ ਲੈਣ ਤੇ ਬੜਾ, ਸਵੇਰ ਨੂੰ ਵੇਹਨੇ ਖੁਰਲੀ ਚੱਟੀ ਜਾਂਦੀ ਆ ਜਾਂ ਕੀ ਹਿਸਾਬ ਕਿਤਾਬ ਏ। ਰਲ ਜਾਏ ਚੰਗੀ ਤਰ੍ਹਾਂ, ਇਹਨੂੰ ਰਲਾ ਕੇ ਪਾਉਣਾ ਏ। ਕੋਈ ਵੀ ਕੰਮ ਹੁੰਦਾ ਏ ਤਰੀਕੇ ਨਾਲ, ਜੇਰੇ ਨਾਲ। ਆਹ ਪਾਉਣ ਲੱਗੇ ਹੁਣ ਲੀਵਰ ਵਾਲੀ ਦਵਾਈ। ਹਾਂ ਯਾਰ, ਇਹ ਹੁਣ ਲੀਵਰ ਵਾਲੀ ਦਵਾਈ ਪਾ ਕੇ ਦੂਜੇ ਰਲਾ ਤੇ ਇਹ ਨਹੀਂ ਰਲਾਉਣੀ, ਇਹ ਇਦਾਂ ਹੀ ਹੁਣ ਛਕਣਗੇ। ਉਹ ਬਾਹਰ ਬਾਕੀ ਕੰਮ। ਮੈਂ ਕਿਹਾ ਬੱਤੀ ਵੀ ਨਹੀਂ ਆਉਂਦੀ, ਨਹੀਂ ਆਪਾਂ ਹੋਰ ਕਰਨੀਆਂ ਗੱਲਾਂ ਬਾਤਾਂ। ਬਾਕੀ ਚਲੋ, ਆ ਜਾਓ, ਅੱਗੇ ਮਿਲਦੇ। ਉਹ ਨਿਬੜ ਗਿਆ ਕੰਮ ਕੁਮ, ਬਾਕੀ ਕਰਦੇ ਇੰਨੇ ਨਾਲ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਬੱਤੀ ਬੁੱਤੀ ਨਹੀਂ ਆਉਂਦੀ, ਨਹੀਂ ਆਪਾਂ ਹੋਰ ਗੱਲਾਂ ਬਾਤਾਂ ਕਰ ਲੈਣੀਆਂ। ਬਾਕੀ ਚਲੋ, ਚੈਨਲ ਸਬਸਕ੍ਰਾਈਬ, like, share ਜ਼ਰੂਰ ਕਰ ਲਿਓ।